ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭਾਣਾ। ਦੋਸਤੋ, ਇਸ ਪਿੰਡ ਨੂੰ ਤਹਿਸੀਲ ਵੀ ਜ਼ਿਲ੍ਹਾ ਪੈਂਦੀ ਆ ਫਰੀਦਕੋਟ ਤੇ ਜ਼ਿਲ੍ਹਾ ਵੀ ਫਰੀਦਕੋਟ ਹੀ ਪੈਂਦਾ ਵਾ। ਫਰੀਦਕੋਟ ਤੋਂ ਚਮੇਲੀ ਵਾਲੀ ਸੜਕ ਤੇ ਆ ਪਾਈਦਾ ਪਿੰਡ ਰਹਿ ਜਾਂਦਾ ਭਾਣਾ, ਨੇੜੇ ਪਿੰਡ ਪੱਕਾ ਤੇ ਚਮੇਲੀ ਬਾਈ ਦੇ ਨੇੜੇ ਪਿੰਡ ਰਹਿ ਜਾਂਦੇ ਆ ਜੀ। ਵਪਾਰ ਦਾ ਵੀਰ ਦਾ ਕੰਮ ਆ, ਸਾਫ ਸੁਥਰਾ ਜਿਹਾ ਕੰਮ ਆ। ਇੱਕ ਅੱਧਾ ਨਗ ਲੈ ਕੇ ਬਾਈ ਵੇਚ ਲੈਂਦਾ ਵਾ, ਜੇ ਕੋਈ ਚੰਗਾ ਨਗ ਆ ਜਾਵੇ ਤਾਂ। ਤੇ ਚੌਥੀ ਵੀਡੀਓ ਆਪਣੇ ਇਸ ਘਰ ਦੇ ਵਿੱਚੋਂ ਕੋਈ ਲਾਂਭਾ ਨਹੀਂ ਬਾਈ ਦਾ, ਕਿਉਂਕਿ ਚੰਗਾ ਭੋਲਣਾ ਬਾਈ ਨੇ ਇੱਕ ਅੱਧਾ ਹੀ ਸੇਲ ਕਰਨਾ ਹੁੰਦਾ ਵਾ, ਕੋਈ ਪੰਜ ਸੱਤ ਲੈ ਕੇ ਨਹੀਂ ਬੰਨ੍ਹਦਾ ਗਾ। ਜੇ ਕੋਈ ਚੰਗਾ ਨਾ ਕੋਈ ਸਾਫ ਸੁਥਰਾ ਮਿਲ ਜਾਂਦਾ ਲੈ ਕੇ ਬਾਈ ਖਰੀਦ ਲੈਂਦਾ ਵਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਦੇ ਬਟਨ ਨੂੰ ਆਲ ਤੇ ਸੈੱਟ ਕਰ ਦਿਓ ਤਾਂ ਜੋ ਤੁਹਾਨੂੰ ਹਰ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਬਹੁਤ ਚੰਗੀ ਆ, ਦੇਸੀ ਪਣ ਦੇ ਵਿੱਚ ਗਾਂ ਵਾ, ਕਰਾਓ ਸੰਗ ਆ। ਜਾਣਕਾਰੀ ਬਾਈ ਤੋਂ ਲੈ ਲੈਨੇ ਆਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦੀ ਬਾਈ।
ਨਾਂ ਜਗਦੀਪ ਸਿੰਘ ਜੀ, ਪਿੰਡ ਭਾਣਾ।
ਠੀਕ ਆ ਬਾਈ। ਠੀਕ ਆ ਜੀ। ਇੱਕ ਵਾਰ ਕਹੂ ਆ ਜੀ।
ਹਾਂਜੀ ਹਾਂਜੀ।
ਠੀਕ ਆ ਬਾਈ, ਕਦੋਂ ਸੂਈ ਆ ਬਾਈ ਇਹ?
ਇਹਨੂੰ ਅੱਜ ਪੰਜਵਾਂ ਦਿਨ ਸੂਈ ਨੂੰ ਹੋ ਗਿਆ।
ਠੀਕ ਆ ਬਾਈ, ਦੁੱਧ ਕੇ ਬੋਲਾ ਹੋਣੇ ਤੇ ਥੱਲੇ?
ਉਹ ਦੁੱਧ ਦੀ ਮੰਨ ਲਾ ਤੂੰ।
ਦੁੱਧ ਬਣ ਗਿਆ ਹੁਣ ਤਾਂ ਪੰਜਵਾਂ ਦਿਨ ਹੋ ਗਿਆ।
ਹਾਂ, ਦੁੱਧ ਬਣ ਗਿਆ ਭਾਈ।
ਕਿੰਨਾ ਵੀ ਨੇੜੇ ਚੋ ਲੈਣਾ ਆਪਾਂ ਬਾਈ ਦੋ ਟਾਈਮ?
ਦੁੱਧ ਦਸ ਕਿਲੋ ਹੋਊਗਾ, ਪਰ ਆਪਾਂ ਸਾਢੇ ਅੱਠ ਕਿਲੋ ਦੀ ਗਾਰੰਟੀ ਦੇਵਾਂਗੇ।
ਠੀਕ ਆ ਬਾਈ, ਦੋ ਟਾਈਮ ਚੋ ਲਵੇ। ਠੰਡੀ ਸੀਲ ਆ ਬਾਈ?
ਹਾਂ, ਜਮਾਂ ਜਮਾਂ ਠੰਡੀ ਸੀ।
ਠੀਕ ਆ, ਤੋਰੀ ਖੋਲ ਕੇ। ਲੋ ਦੋਸਤੋ, ਇਹ ਗੱਲ ਦੀ ਗਾਰੰਟੀ ਵੀ ਜਮਾਂ ਠੰਡੀ ਸੀਲ ਆ ਗਈ, ਪੰਜਵਾਂ ਦਿਨ ਸੂਈ ਨੂੰ ਆ। ਇਮਾਨਦਾਰੀ ਆ ਵੀਰ ਦੀ, ਭਲਾ ਬਾਈ ਚੌਥੀ ਚੌਥੇ ਦਿਨ ਵੀ ਕਹਿ ਦਿੰਦਾ ਬਈ ਇਹ ਦੁੱਧ ਬਣ ਗਿਆ ਵਾ। ਕਹਿਣ ਭਲਾ ਲੋਕੀ ਕਿ ਬਈ ਆਹ ਤਾਂ ਸੂਈਆਂ ਦਾ ਬੌਲਾ ਕਹਿ ਦਿੰਦਾ ਵੀ ਬੌਲਾ ਵਾ। ਦੇਸੀ ਪਾ ਦੇ ਕਰਾਓ ਸੰਗ ਹੈਗਾ, ਦੁੱਧ ਉਹ ਚਿੱਟਾ ਮੱਝਾਂ ਵਰਗਾ, ਸਮਝ ਲਓ ਵੀ ਇੱਕ ਸਾਲ ਦੀ ਮੱਝ ਹੀ ਆ ਗਈ। ਠੰਡੀ ਸੀਲ ਆ, ਇਹ ਤੂੰ ਚੋ ਕੇ ਵੀ ਦੇਖ ਲੈਣੀ। ਬਾਕੀ ਬਾਈ ਕਹਿੰਦਾ ਠੰਡੀ ਸੀਲ ਦੀ ਗਾਰੰਟੀ ਹੋਊਗੀ। ਤੁਸੀਂ ਦੇਖ ਸਕਦੇ ਹੋ, ਸੋਹਣਾ ਕੱਦ ਕਾਠ ਆ, ਹੱਥ ਦੀ ਚਵਾਈ ਵਾਲੇ ਥਣ ਆ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ ਗੀ। ਸੋਹਣੇ ਥਣ ਆ ਗਏ, ਮੋਟੇ ਮੋਟੇ ਮੱਝਾਂ ਵਰਗੇ। ਜੇ ਕਿਤੇ ਮੱਝ ਲੈਣੀ ਹੋਵੇ ਤਾਂ ਡੂਢ ਲੱਖ ਦੀ ਆਉਂਦੀ ਆ, ਜਮਾਂ ਠੰਡੀ ਆ ਗਈ।
ਉਹ ਨਹੀਂ, ਜਮਾਂ ਠੰਡੀ ਆ।
ਬਾਕੀ ਨਵਾਂ ਹਾਣ ਆਗਾ, ਕੋਈ ਬੁੱਢੀ ਨਹੀਂ ਗੀ।
ਦੂਜਾ ਸੂਆ ਹੀ ਆ।
ਦੂਜਾ ਸੂਆ ਵਾ, ਦਿਸੀ ਜਾਂਦੀ ਉਹ ਤਾਂ। ਅਤੇ ਹੁਣ ਵੀਡੀਓ ਮੈਂ ਸਮਾਂ ਨੋਟ ਕਰ ਲਓ ਤੁਸੀਂ, ਹਜੇ ਦਸ ਵੱਜ ਕੇ ਤੇਤੀ ਮਿੰਟ ਹੋਏ ਆਗੇ। ਸ਼ਾਮ ਦੀ ਚੁਆਈ 'ਚ ਸਾਰਾ ਦਿਨ ਹੀ ਪਿਆ ਵਾ। ਜੇ ਇਹ ਵੀਡੀਓ ਸ਼ਾਮ ਨੂੰ ਬਣਦੀ ਤਾਂ ਇਹਨੇ ਫਸੀ ਹੋਈ ਖੜੀ ਹੋਣਾ ਸੀਗਾ। ਥਾਂ ਤੁਹਾਨੂੰ ਨੇੜ ਤੋਂ ਵਿਖਾ ਦਿੰਨੇ ਆ ਜੀ, ਤੁਸੀਂ ਵੇਖ ਸਕਦੇ ਹੋ। ਮਗਰ ਵੱਛਾ ਕਿ ਵੱਛੀ?
ਵੱਛੀ ਆ।
ਠੀਕ ਆ। ਲੋ ਦੋਸਤੋ, ਮਗਰ ਇਹਦੇ ਵੱਛੀ ਆ ਗਈ।
ਵੱਛੀ ਜਰਸੀਆਂ ਚੋਂ।
ਹਾਂ, ਵੱਛੀ ਜਰਸੀ ਦਾ ਟੀਕਾ ਭਰਾਏ ਕਿਸੇ ਵੀਰ ਨੇ, ਜਰਸੀ ਵੱਛੀ ਦੇ ਗਈ ਆ। ਵੱਛੀ ਬਹੁਤ ਪਿਆਰੀ ਆ ਤੇ ਚੰਗੀ ਸੇਵਾ ਸੰਭਾਲ ਗੌਰ ਕਰ ਲਓਗੇ, ਆਪਦੀ ਮਾਂ ਦੇ ਮਗਰ ਤਿਆਰ ਹੋ ਜਾਊਗੇ। ਤੂੜੀ ਤੇ ਬੰਨੀ ਰੱਖੋਗੇ ਤਾਂ ਫਿਰ ਇਹਨੇ ਤੁਹਾਨੂੰ ਪਤਾ ਹੀ ਆ ਵੀ ਤਿੰਨ ਤਿੰਨ ਸਾਲ ਨਹੀਂ ਤਿਆਰ ਹੁੰਦੀਆਂ ਇਹ। ਦੁੱਧ ਹੋਊਗਾ ਚਿੱਟਾ ਮੱਝਾਂ ਵਰਗਾ, ਦਸ ਕਿਲੋ ਤਾਂ ਬਾਈ ਸਾਢੇ ਅੱਠ ਦੀ ਆਪਣੀ ਬਾਈ ਕਹਿੰਦਾ ਆਪਣੀ ਗਾਰੰਟੀ ਹੋਊਗੀ ਫੁੱਲ। ਬਾਕੀ ਸੂਇਆ ਸਵਾਇਆ ਨਾਗਾ ਤੇ ਚੋਕ ਚੈੱਕ ਕਰਾਏ, ਕਿਹੜਾ ਗੱਭਣ ਵੀ ਥਣ ਖਿੱਚਣੇ ਪੈਣੇ ਆ।
ਚਾਰ ਸਾਢੇ ਚਾਰ ਕਿਲੋ ਸ਼ਾਮ ਨੂੰ ਚੋਲੇ, ਚਾਰ ਸਾਢੇ ਚਾਰ ਸਵੇਰੇ ਚੋਲਿਓ, ਜੇ ਕਸਰ ਰਹਿ ਗਈ ਤਾਂ ਬਾਅਦ ਚ ਕੱਢ ਲਿਓ। ਬਾਕੀ ਸੋਹਣੀ ਵੈੜ ਆ ਗਈ, ਨਿੱਗਰ ਨੁੱਗਰ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ ਗੀ। ਮੁੱਲ ਬਾਈ ਫਿਰ ਇਹਦਾ
ਮੁੱਲ ਪੰਤਾਲੀ ਹਜ਼ਾਰ ਰੁਪਏ।
ਪਿੱਛੋਂ ਮਾਣ ਤਾਣ ਕੋਈ ਕਦੋਂ ਦੋਸਤੋ?
ਜ਼ਰੂਰ ਕਰਾਂਗੇ, ਜਿਹੜਾ ਲੱਗਦਾ ਅਗਲੇ ਨੂੰ ਮੁੱਲ ਲਾਵੇ, ਕੋਈ ਰੋਕਾ।
ਠੀਕ ਹੈ ਜੀ। ਲਓ ਜੀ ਦੋਸਤੋ, ਬਾਈ ਦੀ ਇਹ ਗੱਲ ਬਹੁਤ ਚੰਗੀ ਲੱਗੀ। ਬਾਈ ਕਹਿੰਦਾ ਬਈ ਪੰਤਾਲੀ ਹਜ਼ਾਰ ਮੁੱਲ ਆ, ਅਗਲਾ ਭਲਾ ਪੰਜ ਲਓ ਪੰਜਾਹ ਲਾਓ, ਕਿਉਂਕਿ ਤੁਹਾਡੇ ਲਾਉਣ ਤੇ ਆ ਗਏ ਨਾ ਤੁਹਾਡੇ ਕਹਿਣਾ ਬਾਈ ਨੇ ਦੇ ਦੇਣੇ ਤੇ ਨਾ ਤੁਸੀਂ ਬਾਈ ਕੋਲੋਂ ਲੈ ਜਾਣੀ ਹੈਗੀ। ਆਦੀ ਚੋਕ ਦੇ ਮੁੱਲ ਪੰਤਾਲੀ ਹਜ਼ਾਰ ਆ, ਵਿੱਚੋਂ ਕਿ ਮਾਨਤਾਨ ਹੋ ਜਾਊਗਾ, ਦੁੱਧ ਹੋਰ ਵਾਧੂਗਾ ਤੇ ਪੰਜਵਾਂ ਦਿਨ ਸੂਈ ਨੂੰ ਹੈਗਾ, ਦੁੱਧ ਖੁੱਲ੍ਹਾ ਦੇ ਜਾਊਗੀ ਇਹ ਤੇਰਾਂ ਚੌਦਾਂ ਕਿਲੋ।
ਦੁੱਧ ਅਗਲੇ ਤਾਂ ਕਹਿੰਦੇ ਚੌਦਾਂ ਕਿਲੋ, ਪਰ ਬਾਰਾਂ ਕਿਲੋ ਵਧੀਆ ਦੁੱਧ ਦੇ ਦੋਗੇ।
ਠੀਕ ਹੈ ਜੀ। ਲਓ ਦੋਸਤੋ, ਇਹਦਾ ਬਾਰਾਂ ਕਿਲੋ ਹੀ ਸੋਲਾਂ ਐਚ ਦੇ ਸੋਲਾਂ ਸਤਾਰਾਂ ਕਿਲੋ ਵਰਗਾ ਹੋਊਗਾ। ਕਰਾਓ ਸੰਗ ਫੈਂਟ ਫੂਡ ਦੀ ਚੰਗੀ ਆ ਜਾਊਗੀ, ਬਾਕੀ ਦੁੱਧ ਘਰੇ ਪੀਣ ਨੂੰ ਇਹਦਾ ਚੰਗਾ ਹੋਊਗਾ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਹੈ ਜੀ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ।
ਉਹਨਾਂ ਦਾ ਲੱਖ ਲਾਉਣਾ ਜੀ।
ਮੈਂ ਤਾਂ ਬਾਈ ਦੀ ਗੱਲ ਸੀ ਲੱਖ ਤੇ ਆਉਣੀ ਹੈਗੀ ਤੇ ਇਹ ਤੁਹਾਨੂੰ ਪੰਤਾਲੀ ਹਜ਼ਾਰ ਤੁਹਾਡਾ ਕੋਈ ਮਾਨਤਾਨ ਹੋ ਜਾਣਾ ਵਾ। ਬਾਈ ਨੇ ਮੰਗ ਲਿਆ ਵਾ, ਬਾਕੀ ਰੇਟ ਫਿਕਸ ਨਹੀਂ, ਤੁਸੀਂ ਆਦਾ ਵੇਖ ਪਰਖ ਕਰਕੇ ਆਪਦੀ ਬਾਈ ਨਾਲ ਗੱਲਬਾਤ ਤੋੜ ਕੇ ਤੁਸੀਂ ਲਿਜਾ ਸਕਦੇ ਹੋ। ਧੰਨਵਾਦ ਜੀ।